ਸੋ ਹਾਂਜੀ, basmati 1509, 1692, 1847। ਸੋ ਜ਼ਿਆਦਾਤਰ ਮੀਂਹਾਂ 'ਚ ਝੋਨੇ ਦਾ ਜਿਹੜਾ ਨਿਸਾਰਾ ਹੋਣ ਕਰਕੇ ਇਹਨੂੰ ਵੀ ਥੋੜ੍ਹੀ ਦਿੱਕਤ ਆਈ ਆ ਹਲਦੀ ਰੋਗ ਦੀ। ਸੋ ਅੱਗੇ ਤਾਂ ਨਹੀਂ ਕਦੇ ਆਈ ਸੀ, ਇਸ ਸਾਲ ਜ਼ਿਆਦਾਤਰ ਹੈ। ਬਾਸਮਤੀ ਸਾਰੀ ਉਹ ਖੜ੍ਹੀ ਹੁੰਦੀ ਆ ਕੁਆਲਿਟੀ 'ਤੇ, ਇਹਦਾ ਰੇਟ ਜਿਹੜਾ ਕੁਆਲਿਟੀ ਨਾਲ ਮਿਲਣਾ ਜੀ। ਸੋ ਜੇ ਤੁਹਾਨੂੰ ਲੱਗਦਾ ਹੈ ਵੀ ਸਮੱਸਿਆ ਥੋੜ੍ਹੀ ਜ਼ਿਆਦਾ ਆ, ਵੀ ਖੜ੍ਹੀ ਰਹਿ ਜੂਗੀ ਹਜੇ ਪੱਕਣ ਨੂੰ, ਜਿੱਦਾਂ ਹੁਣ ਆਹ ਸਾਹਮਣੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਜੀ ਵੀ ਇਹਨੇ ਟਾਈਮ ਲੈ ਲੈਣਾ ਪੱਕਣ ਨੂੰ, ਤਾਂ ਇਹਦੇ ਲਈ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਜੀ, ਬਾਸਫ ਦੀ ਪੋਲੀਰਾਮ ਸਪਰੇਅ ਆਉਂਦੀ ਹੈ ਜੀ, ਇਹਦੇ 'ਚ ਮੈਟੀਰਾਮ 70% WG form 'ਚ ਟੈਕਨੀਕਲ ਆ। ਸੋ ਇਹਦੀ ਤੁਸੀਂ ਵਰਤੋਂ ਕਰ ਸਕਦੇ ਹੋ ਬਾਸਮਤੀ ਦੀ ਕੁਆਲਿਟੀ ਸੁਧਾਰਨ ਲਈ। ਇਹ ਕੰਮ ਕਰਦੀ ਆ, ਜਿਹੜੀ ਹਲਦੀ ਪਈ ਹੁੰਦੀ ਆ ਉਹ ਹਲਦੀ ਨੂੰ ਥੱਲੇ ਸੁੱਟ ਦਿੰਦੀ ਆ, ਆਟੋਮੈਟਿਕ ਟੁੱਟ ਜਾਂਦਾ ਉਹ ਆਪਦੇ ਆਪ ਹੀ। ਅਤੇ ਅੱਗੇ ਦਾਣੇ ਨੇ ਜਿਹੜੇ, ਜਿੱਦਾਂ ਨਾਲ ਦੇ ਦਾਣੇ ਨੇ ਜਿਨ੍ਹਾਂ ਨੂੰ ਹਲਦੀ ਪਈ ਵੀ ਇਹਨੇ ਅੱਗੇ ਡੈਮੇਜ ਕਰਨਾ, ਸੋ ਇਹਨਾਂ 'ਤੇ ਇੱਕ ਪਰਤ ਚੜ੍ਹਾ ਦਿੰਦੀ ਆ ਵੀ ਉਹ ਦਾਣਾ ਡੈਮੇਜ ਨਾ ਹੋਵੇ। ਥੋੜ੍ਹੀ ਮਹਿੰਗੀ ਆ, ਜੇ ਤੁਸੀਂ ਵਰਤਣੀ ਚਾਹੁੰਦੇ ਹੋ, ਜੇ ਤੁਹਾਨੂੰ ਲੱਗਦਾ ਹੈ ਵੀ ਹਲਦੀ ਰੋਗ ਜ਼ਿਆਦਾ ਆ ਰਿਹਾ, ਵੀ ਅੱਗੇ ਨੁਕਸਾਨ ਕਰੂ, ਵੀ ਰੇਟ ਦੇ ਵਿੱਚ ਵੀ ਦਿੱਕਤ ਆਊ ਵੇਚਣ 'ਚ, ਅਤੇ ਜਾਂ ਫਿਰ ਤੁਸੀਂ ਆਹ ਦੇਖ ਸਕਦੇ ਹੋ ਦੂਜੀ ਸਕਰੀਨ 'ਤੇ ਕਾਫਲੋ ਦੇ ਨਾਮ ਤੋਂ ਆਉਂਦੀ ਆ, ਇਹਦੇ 'ਚ ਕਾਪਰ ਸਲਫੇਟ ਆ ਜੀ, ਇਹਨੂੰ ਵਰਤ ਸਕਦੇ ਹੋ, ਇਹਦਾ ਵੀ ਤੁਹਾਨੂੰ ਰਿਜ਼ਲਟ ਆ ਜਿਹੜਾ ਮਿਲ ਜੂਗਾ। ਇਹ ਸਸਤੀ ਹੀ ਆ ਪੋਲੀਰਾਮ ਦੇ ਮੁਕਾਬਲੇ 'ਚ ਬਹੁਤ। ਸੋ ਦੋਨਾਂ ਦੇ ਵਿੱਚੋਂ ਜਿਹੜੀ ਤੁਹਾਨੂੰ ਠੀਕ ਲੱਗਦੀ ਆ, ਪੈਸੇ ਦੇ ਹਿਸਾਬ ਨਾਲ ਵੀ ਆਪਣਾ ਇੰਨਾ ਕੁ ਬਜਟ ਆ, ਚੱਲ ਸਕਦਾ ਹੈ, ਉਹਦੀ ਵਰਤੋਂ ਤੁਸੀਂ ਬਾਸਮਤੀ 'ਤੇ ਸੁਧਾਰ ਲਈ ਕਰ ਸਕਦੇ ਹੋ ਜੀ।